ਸਭ ਤੋਂ ਪਹਿਲਾਂ ਮੈਂ ਤੁਹਾਡੇ ਤੁਹਾਡਾ ਧੰਨਵਾਦ ਕਰਦਾ ਸਾਰੇ ਚੈਨਲ ਵੀਰਾਂ ਦਾ ਕਿ ਜਿਹੜੇ ਤੁਸੀਂ ਅੱਜ ਆਏ ਹੋ ਅੱਜ ਮੈਂ ਗੱਲ ਕਰਨੀ ਹੈ ਸਾਰੇ ਦਲਤ ਭਾਈਚਾਰੇ ਦੇ ਸਬੰਧ ਚ ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਉਹ ਦਲਤ ਵੀਰਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਜਦੋਂ ਵੀ ਆਮ ਆਦਮੀ ਪਾਰਟੀ 2022 ਚ ਸਰਕਾਰ ਬਣਨ ਤੋਂ ਪਹਿਲਾਂ ਇੱਕ ਲੋਕਾਂ ਨੂੰ ਵਾਅਦਾ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਾਬਾ ਸਾਹਿਬ ਡਾਕਟਰ ਉਵੇਦਕਰ ਜੀ ਸਾਚੀ ਦਿਆਂ ਸਰਦਾਰ ਭਗਤ ਸਿੰਘ ਜੀ ਦੀ ਸੋਚ ਤੇ ਚੱਲਣਾ ਹੈ ਉਹਨਾਂ ਦੇ ਦੱਸੇ ਹੋਏ ਦਰਸਾਏ ਹੋਏ ਪੂਰਨੀਆਂ ਤੇ ਜਿਹੜਾ ਸਰਕਾਰ ਨੇ ਚੱਲਣਾ ਔਰ ਚੱਲ ਰਹੀ ਆ ਹੁੰਦਾ ਕੀ ਸੀ ਕਿ ਇਤਿਹਾਸ 'ਚ ਹੋਇਆ ਕਿ ਸਰਕਾਰ ਬਣ ਤੇ ਜਦੋਂ ਆਮਾਦੀ ਪਾਰਟੀ ਦੀ ਸਰਕਾਰ ਬਣੀ ਆ 6 ਮੰਤਰੀ ਦਲਤ ਭਾਈਚਾਰੇ ਦੇ ਪੰਜਾਬ 'ਚ ਬਣਾਏ ਆ ਆਮਾਦੀ ਪਾਰਟੀ ਨੇ ਜਿਹੜਾ ਕਿ ਅੱਜ ਤੱਕ ਇਤਿਹਾਸ ਵਾ ਜਿਹੜਾ ਆਮ ਆਦਮੀ ਪਾਰਟੀ ਨੇ ਸੈੱਟ ਕੀਤਾ ਇਹ ਦਲਤਾਂ ਨੂੰ ਜਿਹੜੀ ਨਮਾਇਦਗੀ ਬੜੇ ਵੱਡੇ ਪੱਧਰ ਤੇ ਦਿੱਤੀ ਆ ਅਗਲੀ ਕਾਲ ਸਰਕਾਰ ਨੇ ਜਦੋਂ ਆਪਾਂ ਪਹਿਲਾਂ ਵੇਖਦੇ ਰਹੇ ਕਿ ਜਿਹੜਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਹੈ ਉਹਦੇ ਵਿੱਚ ਜਿਹੜੀਆਂ ਪ੍ਰੋਮੋਸ਼ਨਾਂ ਹੁੰਦੀਆਂ ਸੀਗੀਆਂ ਐਡਵੋਕੇਟ ਜਨਰਲ ਬਣਨੇ ਡਿਪਟੀ ਐਡਵੋਕੇਟ ਲੱਗਣੇ ਜਾਂ ਵੱਖ-ਵੱਖ ਉੱਚੇ ਅਹੁਦਿਆਂ ਤੇ ਜਾਣਾ ਉਹਦੇ 'ਚ ਦਲਤ ਭਾਈਚਾਰੇ ਨੂੰ ਬੜਾ ਪਿੱਛੇ ਕੀਤਾ ਗਿਆ ਉਹਨਾਂ ਦੀਆਂ ਪ੍ਰੋਮੋਸ਼ਨਾਂ 'ਚ ਬੜੀਆਂ ਰੁਕਾਵਟਾਂ ਆਈਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਣਨ ਤੋਂ ਬਾਅਦ ਉਹ ਜਿਹੜਾ ਸੀਗਾ ਉਹਨਾਂ ਦਾ ਕਟਿਆ ਗਿਆ ਉਹਨਾਂ ਦਾ ਰਾਖਵਾਕਰਨ ਕਟਿਆ ਗਿਆ ਸੀਗਾ ਉਹਦੇ ਚ ਆਮ ਆਦੀ ਪਾਰਟੀ ਨੇ ਇੱਕ ਨਵਾਂ ਕਾਨੂੰਨ ਬਣਾਇਆ ਜਿਹਦੇ ਵਿੱਚ ਦਲਿਤ ਭਾਈਚਾਰੇ ਨੂੰ ਉਹ ਅੱਜ ਐਡਵੋਕੇਟ ਜਰਨਲ ਵੀ ਲੱਗਣਗੇ ਡਿਪਟੀ ਐਡਵੋਕੇਟ ਵੀ ਜਰਨਲ ਵੀ ਲੱਗਣਗੇ ਇਸ ਕਰਕੇ ਜਿਹੜੀ ਬਹੁਤ ਵੱਡੀ ਸਹੂਲਤ ਜਿਹੜੀ ਦਲਿਤ ਭਾਈਚਾਰਾ ਨੂੰ ਆਮ ਆਦੀ ਪਾਰਟੀ ਨੇ ਦਿੱਤੀ ਹੈ ਕਿਉਂ ਦਿੱਤੀ ਹੈ ਕਿ ਬਾਬਾ ਸਾਹਿਬ ਉਮੀਦਵਾਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇੱਕ ਦਲਿਤ ਭਾਈਚਾਰੇ ਚੋਂ ਸੀਗੇ ਮੱਧ ਪ੍ਰਦੇਸ਼ ਚ ਇਨਾਂ ਦਾ ਜਨਮ ਹੋਇਆ ਠੀਕ ਹੈ ਉਹਨਾਂ ਨੇ ਬੜਾ ਲੰਮਾ ਸਮਾਂ ਦਲਤਾਂ ਦੀ ਲੜਾਈ ਲਈ ਜਦੋਂ ਕਿ ਕਦੀ ਇੱਕ ਸਮਾਂ ਸੀਗਾ ਕਿ ਇਹਨਾਂ ਨੂੰ ਛੂਤਰ ਦੇ ਨਾਂ ਤੇ ਲੋਕੀ ਕਹਿੰਦੇ ਸੀਗੇ ਤਾਂ ਛੂਤਰ ਭਾਈਚਾਰਾ ਪਰ ਬਰਾਬਰ ਦਾ ਹੱਕ ਜਿਹੜਾ ਬਾਬਾ ਸਾਹਿਬ ਨੇ ਦਲਤਾਂ ਨੂੰ ਦਿਵਾਇਆ ਔਰ ਅੱਜ ਮੈਂ ਕਹਿੰਦਾ ਵੀ ਬਾਬਾ ਸਾਹਿਬ ਦੀ ਮਿਹਨਤ ਕਰਕੇ ਉਹਨਾਂ ਦੇ ਕਰਕੇ ਹੀ ਇੱਕ ਇੱਕ ਸਾਰਤਾ ਬਰਾਬਰਤਾ ਜਿਹੜੀ ਹੈ ਸਾਡੇ ਭਾਈਚਾਰੇ 'ਚ ਆਈ ਹੈ ਤਾਂ ਜਿਹੜੀ ਕਿ ਬਹੁਤ ਵਧੀਆ ਗੱਲ ਹੈ ਆਮ ਆਦਮੀ ਪਾਰਟੀ ਦਲਤਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਹੈ ਮਾਨ ਕਰਦੀ ਹੈ ਔਰ ਕਰਦੀ ਰਹੇਗੀ ਇਹਦਾ ਮੇਨ ਅੱਜ ਮਕਸਦ ਸਾਡਾ ਇਹੀ ਸੀਗਾ ਜੀ ਪ੍ਰੈਸ ਕਾਨਫਰੰਸ ਕਰਨ ਦਾ ਦਲਤਾਂ ਦੇ ਸਬੰਧ ਚ ਬਿਲਕੁਲ ਇੰਪਲੀਮੈਂਟ ਹੋ ਗਿਆ ਜੀ ਇਹਦੇ ਚ ਕੋਈ ਐਸੀ ਗੱਲ ਨਹੀਂ ਗਈ ਦਲਤ ਭਾਈਚਾਰੇ ਸਮਾਜ ਦਾ ਬਹੁਤ ਮਾਨ ਸਨਮਾਨ ਆਮ ਆਦਮੀ ਪਾਰਟੀ ਕਰਦੀ ਹੈ ਤੁਸੀਂ ਇਹ ਵੀ ਹੁਣੇ ਕਿ ਜਿਹੜੇ ਸਾਡੇ ਪੰਜਾਬ ਦੇ ਫਾਈਨੈਂਸ ਮਿਨਿਸਟਰ ਨੇ ਉਹ ਵੀ ਦਲਤ ਭਾਈਚਾਰੇ ਚੋਂ ਨੇ ਐਸ ਸੀ ਭਾਈਚਾਰੇੋਂ ਸੀਏ ਕੈਮਰਨ ਚ ਵਜીર ਜਿਹੜੇ ਨੇ ਐਸ ਵੇਲੇ ਦਲਤ ਭਾਈਚਾਰੇ ਦੇ ਨੇ ਤਾਂ ਨਹੀਂ ਤਾਂ ਪਿਛਲੇ ਝਾਤੀ ਮਾਰ ਕੇ ਦੇਖ ਲਓ ਪਿਛਲੀਆਂ ਸਰਕਾਰਾਂ ਚ ਕਿ ਦਲਤ ਭਾਈਚਾਰਾ ਨੂੰ ਕਿੰਨੀ ਕਰਨ ਮੈਂਦਕੀ ਮਿਲਦੀ ਸੀ ਇਸ ਕਰਕੇ ਆਮ ਆਦਮੀ ਪਾਰਟੀ ਦਲਤ ਭਾਈਚਾਰੇ ਦਾ ਪੂਰਾ ਮਾਨ ਸਤਕਾਰ ਜਿਹੜੀ ਉਹ ਕਰਦੀ ਅੱਜ ਵੀ ਕਰਦੀ ਹੈ ਕਰਦੀ ਰਹੇਗੀ ਬਿਲਕੁਲ ਅਸੀਂ ਸਤਕਾਰ ਕਰਦੇ ਆ ਮਾਨਯੋਗ ਹਾਈ ਕੋਰਟ ਸਾਹਿਬ ਦਾ ਜੋ ਵੀ ਉਹਨਾਂ ਫੈਸਲਾ ਲਿਆ ਸਤਕਾਰ ਜੋਗਾ ਹਾਈ ਕੋਰਟ ਸਾਹਿਬ ਹਾਈ ਕੋਰਟ ਬਾਕੀ ਜਿਹੜਾ ਬਾਜਵਾ ਸਾਹਿਬ ਨੇ ਕੰਮ ਕੀਤਾ ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦਾ ਜਿਹੜੀ ਪੱਠੀ ਚ ਬੜੇ ਲੰਮੇ ਸਮੇਂ ਬਾਅਦ ਪੰਜਾਬ ਨਿਕਲਿਆ ਸਾਰਿਆਂ ਨੇ ਵੇਖਿਆ ਪਿਛਲਾ ਹੱਤਵਾਦ ਦੇਖਿਆ ਪਿਛਲਾ ਹੱਤਵਾਦ ਦਾ ਦੌਰ ਦੇਖਿਆ ਇਹ ਫੇਰ ਉਸੇ ਦੌਰ ਚ ਜਿਹੜਾ ਪੰਜਾਬ ਨੂੰ ਧੱਕਣਾ ਚਾਹੁੰਦੇ ਨੇ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜਿਹੜਾ ਪ੍ਰਤਾਪ ਬਾਜਵੇ ਦੇ ਬਿਆਨ ਨਾਲ ਬਣਿਆ ਬਹੁਤ ਸਾਰੇ ਲੋਕ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਆਉਂਦੇ ਨੇ ਉਹ ਜਦੋਂ ਉਹਨਾਂ ਦੇ ਮਨ ਚ ਇਹ ਗੱਲ ਜਾਊਗੀ ਜਾਜ਼ੇ 18 ਪੰਪ ਦਾ ਫਟ ਕੇ ਤਾਂ 32 ਫੱਟਣ ਵਾਲੇ ਨੇ ਉਹਨਾਂ ਲੋਕਾਂ ਦੇ ਕਿਤੇ ਨਾ ਕਿਤੇ ਮਨਚ ਤਾਂ ਜ਼ਰੂਰ ਆਏਗੀ ਵੀ ਕਿੱਥੇ ਫੱਟਣਾ ਪਰ ਬਾਜਵਾ ਸਾਹਿਬ ਨੂੰ ਜੀ ਉਹਦਾ ਉਹਨਾਂ ਦੇ ਇਹਨੇ ਸੂਤਰ ਕੰਮ ਕਰਦੇ ਹੀ ਨੇ ਤਾਂ ਫਿਰ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਔਰ ਦੱਸਣ ਕਿ 32 ਪੰਪ ਆਏ ਕਿੱਥੋਂ ਨੇ ਤਾਂ 32 ਪੰਪ ਜਿਹੜੇ ਅੱਜ ਫੱਟਣ ਵਾਲੇ ਨੇ ਹੋਇਆ ਕਿੱਥੇ ਨੇ ਇਸ ਕਰਕੇ ਆਮ ਆਦੀ ਪਾਰਟੀ ਨੇ ਜਿਹੜਾ ਫੈਸਲਾ ਲਿਆ ਕਿ ਉਹਨਾਂ ਤੇ ਐਫ ਆਈ ਆਰ ਕੀਤੀ ਹੈ ਬਹੁਤ ਵਧੀਆ ਗੱਲ ਹੈ ਇਹੋ ਜਿਹੇ ਬੰਦਿਆਂ ਤੇ ਹੋਣੀ ਚਾਹੀਦੀ ਹੈ ਇੱਡਾ ਆਪਣੇ ਆਪ ਨੂੰ ਸੁਲਝਿਆ ਸਮਝਦਾਰ ਲੀਡਰ ਵਿਖਾਉਂਦਾ ਹੈ। ਨਾ ਰਾਜਨੀਤੀ ਕਰਨੀ ਹੈ ਤਾਂ ਕੰਮ ਦੀ ਰਾਜਨੀਤੀ ਕਰੋ। ਦਹਿਸ਼ਤ ਦੀ ਰਾਜਨੀਤੀ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ। ਇਹਨਾਂ ਦੇ ਮਨ 'ਚ ਭੁਲੇਖਾ ਇੱਕ ਵੀ ਕੰਮ ਦੀ ਗੱਲ ਨਹੀਂ ਕਰਦੇ ਇਹਨਾਂ ਦੇ ਲੀਡਰ। ਬਸ ਐਹੀ ਰਾਜਨੀਤੀ ਆ ਜੀ। ਆਮ ਆਦਮੀ ਪਾਰਟੀ ਨੂੰ ਭੰਡਣਾ ਹੈ। ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਚਾਹੀਏ ਆਪਾਂ ਦੁਗਾਟਨ ਕਰ ਰਹੇ ਸਕੂਲਾਂ ਦੇ। ਬਹੁਤ ਸਾਰੇ ਸਕੂਲਾਂ 'ਚ ਤੁਸੀਂ ਚੈਨਲਾਂ ਵਾਲੇ ਵੀਰ ਜਾਂਦੇ ਹੋ। ਮੈਨੂੰ ਤਾਂ ਨਹੀਂ ਲੱਗਦਾ ਅਜ ਤਾਂ 20 ਸਾਲ ਪਹਿਲਾਂ ਕੇ ਸਕੂਲ ਦੀ ਚਾਰਦੁواری ਵੀ ਹੋਈ ਹੋਵੇ ਅੱਜ ਸਾਰੇ ਪਿੰਡਾਂ ਚ ਵੇਖਦੇ ਉਹੀ ਸਕੂਲ ਨੇ ਜਦੋਂ ਕਿ ਜਿਹੜੇ ਆਪੋਜੀਸ਼ਨ ਵਾਲੇ ਨੇ ਸਾਡੇ ਉਹ ਵੀ ਮਾਈਕਾਂ ਤੇ ਖੜੋ ਕੇ ਕਹਿੰਦੇ ਨੇ ਕਿ ਆਹੀ ਸਕੂਲ ਆ ਜਿਹੜੇ ਅੱਜ ਚਮਕਣ ਲਾਤੇ ਆ ਤੁਸੀਂ ਇਸ ਕਰਕੇ ਇਹਨਾਂ ਨੇ ਦੇਖਿਆ ਕਿ ਜਦੋਂ ਕੰਮ ਹੋਣ ਲੱਗੇ ਅਸੀਂ ਤਾਂ ਕਰਦੇ ਨਹੀਂ ਪਰ ਹੁਣ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਛੱਲਾ ਲਾਉਂਦੇ ਜੀ ਪੁਰਾਣੇ ਸਕੂਲ ਬਣਿਆ ਮੈਂ ਉਹਨਾਂ ਨੂੰ ਕਹਿੰਦਾ ਉਹ ਡੇਰਾ ਬਾਬਾ ਨਾਨਕ ਚ ਆ ਜਿਹੜਾ ਇੱਥੋਂ ਦਾ ਹੀ ਹੈ ਵਜੀਰ ਪਿਛਲੇ 5 ਸਾਲ ਰਿਹਾ ਉਹਨੂੰ ਕਹਿੰਦਾ ਆ ਜਾਓ ਡਿਬੇਟ ਕਰੋ ਮੇਰੇ ਨਾਲ ਬੈਠ ਕੇ ਮੇਰੇ ਸਾਹਮ ਠੀਕ ਹੈ ਜੀ ਤਾਂ ਡਿਵੀਟ ਕਰੋ ਤਾਂ ਦੱਸੋ ਕਿ ਫਲਾਣਾ ਸਕੂਲ ਚ ਫਲਾਣਾ ਕੰਮ ਅਸੀਂ ਪਿਛਲੇ ਪੰਜਾਂ ਸਾਲਾਂ ਚ ਕਰਾਇਆ ਹੈ ਜਿਆ ਮੈਂ ਦੱਸੂਗਾ ਦੇਣ ਧਰਨੇ ਉਹਨਾਂ ਨੂੰ ਕੋਣ ਰੋਕਣ ਰਿਹਾ ਧਰਨੇ ਦੇਣ ਤੋਂ ਉਹ ਤਾਂ ਰਨੇ ਦੇਣਸਨ ਧਰਨੇ ਚਕਾਉਣੇ ਵੀ ਆਉਂਦੇ ਨੇ ਜਾਂ ਗਲਤ ਬੰਦਾ ਧਰਨੇ ਦੇਗਾ ਇੱਕ ਬੰਨੇ ਤਾਂ ਤੁਸੀਂ ਗਲਤ ਕੰਮ ਕਰਦੇ ਹੋ ਬੇ ਬੁਨਿਆਦ ਬਿਆਨ ਦੇ ਕੇ ਲੋਕਾਂ ਨੂੰ 겁ਨਾ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਦੇ ਹੋ ਜੇ ਉਹਨਾਂ ਤੇ ਐਫ ਆਈ ਆ ਹੋ ਗਈ ਜੇ ਪ੍ਰਤਾਪ ਆ ਜਾਵੇ ਤੇ ਹੋ ਗਈ ਹੈ ਤੇ ਸਖਜੰਦਰਪੁਰ ਰੰਡਾਵੇ ਤੇ ਨਹੀਂ ਹੋ ਸਕਦੀ ਉਹਨਾਂ ਦਾ ਤੂੰ ਹੀ ਦੇਖੇ ਵੇਖਲਾ ਭਿਆਨ ਤੂੰ ਹੀ ਡਿਪਟੀ ਮੁੱਖ ਮੰਤਰੀ ਨਾਲ ਗਰਹ ਭਾਗ ਰਿਆ ਤੇਰੇ ਵੀ ਸੂਤਰ ਹੋਣੇ ਆ ਤੂੰ ਆਪਣੇ ਸੂਤਰਾਂ ਕੋ ਕੰਮ ਲਾ ਤਾਂ ਦੱਸਰ ਤੇਰੇ ਸੂਤਰ ਕੀ ਕਹਿੰਦੇ ਨੇ ਜੀ ਹਾਈ ਕੋਰਟ ਕੋਈ ਉਹਦੇ ਚ ਖਾਰਜ ਨਹੀਂ 22 ਤਰੀਕ ਤੱਕ ਰੋਕ ਲਾਈ ਆ ਉਹਨਾਂ ਦੀ ਅਰੈਸਟ ਤੇ ਕਿ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ 22 ਤਰੀਕ ਤੋਂ ਬਾਅਦ ਦੇਖਾਂਗੇ ਹਾਈ ਕੋਰਟ ਕੀ ਫੈਸਲਾ ਲੈਂਦੀ ਹੈ ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਹੋ ਕਰਾਂਗੇ